ਵਾਰ ਇਹ ਵੀ ਕਹਿ ਦਿੱਤਾ ਜਾਂਦਾ ਹੈ ਕਿ ਜਿਹੜੇ ਏਲੀਅਨ ਹੈ ਜਾਂ ਇਹ ਫਿਊਚਰ ਦਾ ਇਨਸਾਨ ਹੀ ਹੈ ਜੋ ਟਾਈਮ ਟਰੈਵਲ ਕਰਕੇ ਆ ਰਿਹਾ, ਮੇਬੀ ਕੁਝ।
ਹਾਂ ਬਿਲਕੁਲ। ਦੇਖੋ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਜਦੋਂ ਇਨਸਾਨ ਨੇ ਅੱਗੇ ਜਾਣਾ, ਹੁਣ ਅਸੀਂ ਚੰਦਰਮਾ ਤੇ ਚਲੇ ਗਏ ਹੈ ਨਾ ਜੀ, ਹੋਰ ਗ੍ਰਹਿਾਂ ਤੇ ਜਾਣ ਦੀ ਕੋਸ਼ਿਸ਼ 'ਚ, ਇਸੇ ਤਰ੍ਹਾਂ ਹੀ ਹੋਰ ਗ੍ਰਹਿਾਂ ਤੋਂ ਇੱਧਰ ਆਉਣ ਦੀ ਕੋਸ਼ਿਸ਼ 'ਚ ਵੀ ਕੋਈ ਲੱਗਿਆ ਹੋਇਆ ਹੈ, ਲੇਕਿਨ ਸਾਡੀ ਪਹੁੰਚ ਨਹੀਂ ਹੈ।
ਚਲੇ ਗਏ ਹੂੰ ਹੂੰ ਹੂੰ
ਹੁਣ ਇਨਸਾਨ ਇੱਥੇ ਬੈਠਾ ਤਾਂ ਬਹੁਤ ਵੱਡੇ ਵੱਡੇ ਦਮਗਜੇ ਮਾਰਦਾ ਵੀ ਮੇਰੇ ਵਰਗਾ ਕੋਈ ਨਹੀਂ ਹੈ, ਪਰ ਜਰਾ ਕੁ ਦਸ ਵੀਹ ਕਿਲੋਮੀਟਰ ਉੱਤੇ ਜਹਾਜ਼ ਤੇ ਜਦੋਂ ਚੜ੍ਹ ਕੇ ਜਾਂਦਾ ਤਾਂ ਉਦੋਂ ਤਾਂ ਬਿਲਡਿੰਗਾਂ ਇੰਨੀਆਂ ਇੰਨੀਆਂ ਦਿਸਦੀਆਂ ਹੁੰਦੀਆਂ ਤੇ ਇਨਸਾਨ ਨੇ ਤਾਂ ਦਿਸਣਾ ਹੀ ਕੀ ਹੈ।
ਜੀ, ਹੂੰ
ਤਾਂ ਇਸ ਕਰਕੇ ਉਸ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਵੀ ਮੈਂ ਬਹੁਤ ਵੱਡੀ ਕੋਈ ਪਾਵਰ ਨਹੀਂ ਹਾਂ ਦੁਨੀਆ ਦੀ ਮੈਂ ਤਾਂ ਇੱਕ ਉਹਦਾ ਛੋਟਾ ਜਿਹਾ ਬਣਾਇਆ ਹੋਇਆ ਖਿਡੌਣਾ, ਹੈ ਨਾ।
ਜੀ, ਬਿਲਕੁਲ, ਹੂੰ
ਪ੍ਰਭ ਡੋਰੀ ਹੱਥ ਤੁਮਾਰੇ ਜੀ ਜੰਤ ਤੇਰੇ ਧਾਰੇ, ਵੀ ਡੋਰੀ ਤਾਂ ਉਹਦੇ ਹੱਥ ਹੈ।
ਬਹੁਤ ਸਾਰੇ ਲੋਕ ਸਾਰੀ ਜ਼ਿੰਦਗੀ ਮੈਂ ਚੱਕੀ ਫਿਰੀ ਜਾਂਦੇ ਆਪਣੇ ਨਾਲ, ਹਾਂ ਸਹੀ ਗੱਲ।
ਮੈਂ ਚੱਕੀ ਫਿਰੀ ਜਾਂਦੇ। ਉਹ ਉਹ ਮੈਂ ਦੀ ਤਾਂ ਇੱਕ ਉਹ ਬੱਕਰੇ ਵਾਲੀ ਗੱਲ ਯਾਦ ਆ ਜਾਂਦੀ ਹੈ। ਉਹ ਕਹਿੰਦਾ ਵੀ ਤੂੰ ਬੈ ਮੈਂ ਨਾ ਕਰਿਆ ਕਰ, ਕਹਿੰਦਾ ਚੰਗਾ ਨਹੀਂ ਕਰਦਾ।
ਹਾਂ
ਮਤਲਬ ਆਪਸ 'ਚ ਵਿਚਾਰ ਹੋ ਰਹੀ ਹੈ, ਹੈ ਨਾ।
ਜੀ ਜੀ ਹਾਂ,
ਇਹ ਗੱਲਾਂ ਬਾਤਾਂ ਵੀ ਕਰਨੀਆਂ ਕੋਈ ਕੋਈ ਗਿਆਨਵਾਨ ਨਹੀਂ ਕਰ ਸਕਦਾ।
ਹੂੰ
ਹੁਣ ਕਹੇ ਜੀ ਬੱਕਰਾ ਤਾਂ ਬੋਲਦਾ ਨਹੀਂ ਹੈ, ਬੜੇ ਤਰਕ ਹੋ ਜਾਣਗੇ ਪਰ ਉਹ ਇੱਕ ਸਮਝਾਉਣ ਦੀ ਖਾਤਰ ਇੱਕ ਇਸ ਤਰ੍ਹਾਂ ਦਾ ਸੀਨ ਕ੍ਰੀਏਟ ਕੀਤਾ ਜਾਂਦਾ ਹੈ ਵੀ ਬੱਕਰੇ ਨੂੰ ਕਿਹਾ ਵੀ ਤੂੰ ਮੈਂ ਮੈਂ ਨਹੀਂ ਕਰਨੀ, ਤੇ ਬੱਕਰਾ ਅੱਗੋਂ ਕਹਿੰਦਾ ਚੰਗਾ ਜੀ ਮੈਂ ਨਹੀਂ ਕਰਦਾ।
ਜੀ, ਸਮਝਾਉਣ ਦਾ ਤਰੀਕਾ।
ਫਿਰ ਦੂਜੇ ਦਿਨ ਆ ਗਿਆ, ਕਹਿੰਦੇ ਹਾਂ ਵੀ ਦੱਸ ਤੇਰੀ ਮੈਂ ਕਿੱਥੇ ਪਹੁੰਚੀ ਹੈ, ਫਿਰ ਕਹਿੰਦਾ ਮੈਂ ਮੈਂ, ਉਹ ਫਿਰ ਮੈਂ ਮੈਂ ਹੀ ਕਰਦਾ, ਕਿ ਉਹਦੀ ਸਾਰੀ ਜ਼ਿੰਦਗੀ ਮੈਂ ਮੈਂ ਨਹੀਂ ਮੁੱਕਦੀ ਹੈ। ਤੇ ਅਖੀਰ ਦੇ ਵਿੱਚ ਜਦੋਂ ਉਹ ਮਰ ਜਾਂਦਾ ਜਾਂ ਮਾਰ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਉਹਦਾ ਜਿਹੜਾ ਹੈਗਾ ਮਾਸ ਵੀ ਵਿਕ ਗਿਆ, ਹੱਡੀਆਂ ਵੀ ਲੈ ਗਏ, ਸਭ ਚਮੜਾ ਵੀ ਵਿਕ ਗਿਆ, ਤਾਂ ਉਸ ਦੇ ਮਤਲਬ ਵੀ ਜਗ੍ਹਾ ਜਗ੍ਹਾ ਤੇ ਖਿੰਡ ਗਿਆ ਉਹਦਾ ਸਾਰਾ ਕੁਝ।
ਜੀ, ਜੀ।
ਪਰ ਉਹਦਾ ਜਿਹੜਾ ਚਮੜਾ ਸੀ ਨਾ, ਉਸ ਨੂੰ ਸਾਫ਼ ਸੁਥਰਾ ਕਰਕੇ ਇੱਕ ਇੰਸਟਰੂਮੈਂਟ ਤਿਆਰ ਕੀਤਾ ਜਾਂਦਾ ਜਿਸ ਨੂੰ ਤੁੰਬੀ ਜਾਂ ਤੁੰਬਾ ਕਿਹਾ ਜਾਂਦਾ।
ਹੂੰ ਹਾਂ।
ਤੇ ਉਹਦੇ 'ਚ ਖਿੱਚ ਪਾ ਕੇ ਜਦੋਂ ਉਹਨੂੰ ਟੁਣਕਾਇਆ ਜਾਂਦਾ ਤੇ ਫਿਰ ਆਵਾਜ਼ ਮੈਂ ਦੀ ਨਹੀਂ ਕੱਢਦਾ ਉਹ, ਫਿਰ ਤੂੰ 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 ਕਰ।
ਹੂੰ ਹੂੰ ਕੀ ਬਾਤ ਹੈ, ਸਹੀ ਸਮਝਾ ਗਏ ਤੁਸੀਂ।
ਤੋ ਇਸ ਕਰਕੇ ਮੈਂ ਮੈਂ
ਹਾਂ ਮੈਂ ਤੋਂ ਤੂੰ ਚ ਬਦਲ ਜਾਂਦਾ ਕੰਮ।
ਉਹ ਜਿਵੇਂ ਗੁਰਬਾਣੀ ਚ ਮੈਂ ਮੈਂ ਤੋਂ ਹਟਾਣਾ, ਉਹ ਕਹਿੰਦੇ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ।
ਹਾਂ।
ਕਹਿੰਦੇ ਜਦੋਂ ਇਹ ਆਪਣਾ ਤੇ ਪਰਾਇਆ ਕਿਸੇ ਦਾ ਮੁੱਕ ਗਿਆ ਨਾ, ਕਿਉਂਕਿ ਮੇਰੇ 'ਚ ਵੀ ਉਹੀ ਹੈ, ਤੇਰੇ 'ਚ ਵੀ ਉਹੀ ਹੈ।
ਹੂੰ
ਇਸੇ ਲਈ ਤਾਂ ਅਸੀਂ ਇਹ ਕਹਿੰਦੇ ਹਾਂ ਸਤਿ ਸ੍ਰੀ ਅਕਾਲ।
ਹੂੰ
ਤੇ ਇੱਥੇ ਤਾਂ ਨਾਰਾਜ਼ ਹੋ ਜਾਂਦਾ, ਅੱਜ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਤੂੰ ਮੈਨੂੰ, ਦੇਖ ਲੈ ਕੋਈ ਨਹੀਂ ਮੈਂ ਵੱਡਾ, ਤੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੈ, ਬੁਲਾਇਆ ਕਰ।
ਹਾਂ। ਸਹੀ ਗੱਲ।
ਪਰ ਉਹਨੂੰ ਸਤਿ ਸ੍ਰੀ ਅਕਾਲ ਦਾ ਮਤਲਬ ਹੀ ਨਹੀਂ ਸਮਝਾ ਸਕੇ ਅਸੀਂ। ਸੱਤ ਦਾ ਮਤਲਬ ਹੈ ਸੱਚਾ, ਸ੍ਰੀ ਦਾ ਮਤਲਬ ਹੈ ਵੱਡਾ, ਅਕਾਲ ਦਾ ਮਤਲਬ ਹੈ ਕਾਲ ਤੋਂ ਰਹਿਤ। ਅਸੀਂ ਤਾਂ ਉਹਨੂੰ ਯਾਦ ਕਰਾ ਰਹੇ ਹਾਂ ਵੀ ਤੇਰੇ ਅੰਦਰ ਵੀ ਉਹੀ ਹੈ ਭਾਈ, ਮੇਰੇ ਅੰਦਰ ਵੀ ਉਹੀ ਹੈ, ਤੂੰ ਮੈਨੂੰ ਸਤਿ ਸ੍ਰੀ ਅਕਾਲ ਕਹਿ, ਮੈਂ ਤੈਨੂੰ ਸਤਿ ਸ੍ਰੀ ਅਕਾਲ ਕਹਾਂ।
ਹੂੰ
ਉਹਨੂੰ ਯਾਦ ਕਰੀਏ ਜਿਹਨੇ ਸਾਨੂੰ ਬਣਾਇਆ, ਜਿਹਨੇ ਸਾਨੂੰ ਪਾਵਰ ਦਿੱਤੀ ਹੈ।
ਹਾਂ,
ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਕਿਤੇ ਨਾ ਕਿਤੇ
ਸਤਿ ਸ੍ਰੀ ਅਕਾਲ ਦੇ ਵਿੱਚ ਵੀ ਵਡਿਆਈ ਉਸ ਦੀ ਹੋ ਰਹੀ ਹੈ,
ਵਡਿਆਈ ਉਸ ਦੀ ਹੋ ਰਹੀ ਹੈ। ਇਸ ਲਈ ਤਾਂ ਗੁਰੂ ਮਹਾਰਾਜ ਨੇ ਕਿਹਾ ਸੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਹਾਂ,
ਵੀ ਖਾਲਸਾ ਵੀ ਵਾਹਿਗੁਰੂ ਦਾ ਤੇ ਫਤਿਹ ਵੀ ਵਾਹਿਗੁਰੂ ਦੀ ਹੈ। ਕਿਤੇ ਜੰਗ ਯੁੱਧ ਜਿੱਤ ਕੇ ਐ ਨਾ ਕਿਹੋ ਵੀ ਆਹ ਚੱਕਤਾ ਕੰਮ, ਤੁਹਾਡਾ ਕੁਝ ਨਹੀਂ ਹੈ, ਕਹਿੰਦੇ ਫਤਿਹ ਵਾਹਿਗੁਰੂ ਦੀ ਹੋਈ ਹੈ।
ਹਾਂ, ਸਹੀ ਗੱਲ।
ਕਿੱਡਾ ਵੱਡਾ ਕਨਸੈਪਟ ਦਿੱਤਾ ਗੁਰੂ ਸਾਹਿਬ ਨੇ।
ਹੂੰ
ਐਵੇਂ ਤਾਂ ਨਹੀਂ ਕਹਿੰਦੇ ਸਾਹਿਬੇ ਕਮਾਲ ਸਰਬੰਸ ਦਾਨੀ, ਹੈ ਨਾ?
ਬਿਲਕੁਲ, ਬਿਲਕੁਲ।
ਤੇ ਮਤਲਬ ਵੀ ਉਹ ਫਿਰ ਇਹਨਾਂ ਗੱਲਾਂ ਦੇ ਵਿੱਚ ਅਸੀਂ ਆ ਜਾਈਏ ਨਾ, ਤਾਂ ਸਾਡੇ 'ਚ ਆਟੋਮੈਟਿਕਲੀ ਅੰਦਰ ਪਾਵਰ ਆ ਜਾਂਦੀ ਹੈ ਵੀ ਹਾਂ ਵੀ ਸਾਡੇ ਗੁਰੂ ਤਾਂ ਸਾਨੂੰ ਕਿਹਾ ਜੀ ਸਿੱਖਿਆ ਸਿੱਖਿਆ ਦੇ ਕੇ ਗਏ ਆ, ਕਮਾਲ ਦੀ ਸਿੱਖਿਆ ਦੇ ਕੇ ਗਏ ਆ, ਵੀ ਸਾਡਾ ਜੀਵਨ ਜਿਹੜਾ ਹੈ ਪੱਧਰ ਇੰਨਾ ਉੱਚਾ ਚੱਕ ਕੇ ਗਏ ਆ, ਜਾਤ ਪਾਤ ਹੀ ਖਤਮ ਕਰਕੇ ਗਏ ਆ।
ਹੂੰ
ਅਸੀਂ ਅੱਜ ਵੀ ਜਾਤਾਂ ਪਾਤਾਂ 'ਚ ਵੜੇ ਪਏ ਆ।
ਬਿਲਕੁਲ ਸਹੀ ਗੱਲ ਹੈ,
ਹੈ ਨਾ ਜੀ? ਉਹਨਾਂ ਨੇ ਤਾਂ ਜਦ ਅੰਮ੍ਰਿਤ ਹੀ ਚਕਾਤਾ, ਇੱਕੋ ਬਾਟੇ 'ਚ ਚਕਾਤਾ, ਫਿਰ ਜਾਤ ਪਾਤ ਕਿਹੜੀ ਰਹਿ ਗਈ,
ਕਿੱਥੇ ਰਹਿ ਗਈ ਹੈ? ਬਿਲਕੁਲ ਸਹੀ ਗੱਲ ਹੈ।
ਤੇ ਫਿਰ ਕਹਿੰਦੇ ਆ ਵੀ ਉਸ ਦੀ ਕੋਈ ਜਾਤ ਪਾਤ ਨਹੀਂ ਹੈ, ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ।
ਹੂੰ ਜੀ।
ਜਾਪ ਸਾਹਿਬ 'ਚ ਤੇ ਆਪਾਂ ਇਹ ਸਾਰਾ ਸਿਸਟਮ, ਉਹ ਫਿਰ ਮੈਨੂੰ ਯਾਦ ਆ ਜਾਂਦੀ ਹੈ ਗੱਲ, ਸਿਸਟਮ 'ਚ ਆ ਜਾ, ਹੈ।
ਸਿਸਟਮ
ਉਹ ਸਿਸਟਮ 'ਚ ਲਿਆਉਣ ਵਾਲਾ ਕੌਣ ਹੈ? ਜਿਹਨੇ ਪੀਤੀ ਵੀ ਹੁੰਦੀ ਹੈ। ਉਹ ਕਹਿੰਦਾ ਸਿਸਟਮ 'ਚ ਆ ਜਾ ਜੇ ਬਚਣਾ ਹੈ। ਹੁਣ ਜਿਹੜਾ ਇਸ ਸਿਸਟਮ 'ਚ ਆ ਗਿਆ ਉਹ ਉਸ ਸਿਸਟਮ 'ਚ ਨਹੀਂ ਢਲਦਾ ਹੈ, ਉਹਦੇ ਲਈ ਉਹ ਸਿਸਟਮ ਹੈ।
ਹੂੰ
ਇਸ ਲਈ ਗੁਰੂ ਮਹਾਰਾਜ ਨੇ ਲਿਖਿਆ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ।
ਹੂੰ
ਜਿਹੜੇ ਭਗਤ ਹੈ ਤੇ ਸੰਸਾਰੀ ਲੋਕ ਹੈ ਉਹਨਾਂ ਦਾ ਜੋੜ ਨਹੀਂ ਆਉਂਦਾ। ਭਗਤਾਂ ਨੂੰ ਸੰਸਾਰੀ ਲੋਕ ਨਹੀਂ ਚੰਗੇ ਲੱਗਦੇ, ਸੰਸਾਰੀਆਂ ਨੂੰ ਭਗਤ ਨਹੀਂ ਚੰਗੇ ਲੱਗਦੇ। ਉਹ ਕਹਿੰਦੇ ਇਹ ਕੀ ਸਾਰੇ ਦਿਨ ਛੈਣੇ ਵਜਾਉਂਦੇ ਰਹਿੰਦੇ।
ਦੋਨਾਂ ਦਾ ਆਪਣਾ ਆਪਣਾ।
ਹਾਂ, ਤੇ ਜੋੜ ਕਦੇ ਨਾ ਆਇਆ ਤੇ ਉਹਨਾਂ ਦਾ ਜੋੜ ਕਦੇ ਆ ਹੀ ਨਹੀਂ ਸਕਦਾ ਹੈ, ਕਿਉਂਕਿ ਉਹਨਾਂ ਦਾ ਰਸਤਾ ਵੱਖਰਾ, ਉਹਨਾਂ ਦਾ ਰਸਤਾ ਵੱਖਰਾ।
ਨਹੀਂ